ਇਤਿਹਾਸ ਕੱਢ ਲਓ ਮੇਰਾ ਵੀਰ, ਸ੍ਰੀ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੱਕ ਕੱਢ ਲਓ ਵੀ ਬਾਬਾ ਦੀਪ ਸਿੰਘ, ਜਿਹਨੂੰ ਅਸੀਂ ਆਪਦਾ ਪਿਓ ਮੰਨਦੇ ਆਂ, ਉਹਨੂੰ ਪੂਜਦੇ ਆਂ, ਚੁਪਹਿਰਾ ਸਾਹਿਬ ਕੱਟਦੇ ਆਂ। ਵੇਖੋ, ਜਦੋਂ ਮੁਗਲਾਂ ਨਾਲ ਜੰਗ ਹੋਇਆ ਨਾ, ਉਹ ਵੀ ਮਜ਼੍ਹਬੀ ਸਿੱਖ ਸੀ ਬਾਬਾ ਦੀਪ ਸਿੰਘ ਵੀਰੋ। ਜਿੰਨੀਆਂ ਕੁਰਬਾਨੀਆਂ ਦਿੱਤੀਆਂ ਵੀਰੋ, ਮਜ਼੍ਹਬੀ ਸਿੱਖ ਭਰਾਵਾਂ ਨੇ ਦਿੱਤੀਆਂ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਐਵੇਂ ਨਹੀਂ ਕਿਹਾ, "ਰੰਗਰੇਟਾ ਗੁਰੂ ਕਾ ਬੇਟਾ।" ਸੋ ਮੇਰੇ ਲਈ ਮਜ਼੍ਹਬੀ ਸਿੱਖਾਂ ਦਾ ਅਹੁਦਾ ਆ, ਮੇਰੀ ਪੱਗ ਆ, ਸਮਝ ਲਓ ਵੀ ਇਹ ਮਜ਼੍ਹਬੀ ਸਿੱਖ ਹੈ। ਸੋ ਮੇਰੇ ਲਈ ਬਹੁਤ ਸਤਿਕਾਰਯੋਗ ਆ। ਜਦੋਂ ਮੁਗਲਾਂ ਨਾਲ ਜੰਗ ਲੜੀ ਸੀ ਬਾਬਾ ਦੀਪ ਸਿੰਘ ਨੇ, ਤੇ ਜਦੋਂ ਬਾਬਾ ਦੀਪ ਸਿੰਘ ਦੀ ਧੌਣ ਲਹਿ ਗਈ ਤੇ ਹੋਣੀ ਨੇ ਕਿਹਾ ਵੀ ਤੂੰ ਤਾਂ ਕਿਹਾ ਵੀ ਹਰਿਮੰਦਰ ਸਾਹਿਬ ਜਾ ਕੇ ਡਿੱਗੂੰਗਾ ਤੇ ਤੂੰ ਤਾਂ ਪਹਿਲਾਂ ਹੀ ਸ਼ਹੀਦ ਮਰ ਗਿਆ, ਯਾਨੀ ਕਿ ਤੇਰਾ ਕੈਰੀਅਰ ਕਤਲ ਹੋ ਗਿਆ, ਹਨਾ। ਫਿਰ ਬਾਬਾ ਦੀਪ ਸਿੰਘ ਉੱਠਿਆ, ਇੱਕ ਹੱਥ ਦੇ ਸੀਸ, ਇੱਕ ਹੱਥ ਨਾਲ ਖੰਡਾ, ਤੇ ਅੱਗੋਂ ਪਠਾਨ ਕਹਿਣ ਵੀ ਅਸੀਂ ਜਿਉਂਦਿਆਂ ਨਾਲ ਯੁੱਧ ਕਰ ਸਕਦੇ ਆਂ, ਇਹ ਤਾਂ ਮਰ ਕੇ ਵੀ ਲੜੀ ਜਾਂਦੇ ਆ। ਸੋ ਆਹ ਕਿਰਦਾਰ ਹੈ ਵੀਰੋ ਮਜ਼੍ਹਬੀ ਸਿੱਖਾਂ ਦਾ। ਸੋ ਦੂਜੀ ਗੱਲ ਇਹ ਮੇਰੇ ਭਰਾਵੋ, ਜਥੇਬੰਦੀ ਤੁਹਾਡੇ ਨਾਲ ਹਿੱਕ ਨਾਲ ਹਿੱਕ ਠੋਕ ਕੇ ਖੜ੍ਹੀ ਹੈ, ਪਰ ਤੁਹਾਡੇ ਵੱਲੋਂ ਵੀ ਸਾਨੂੰ ਜਿਹੜਾ ਸਹਿਯੋਗ ਮਿਲਣਾ ਚਾਹੀਦਾ ਜੀ। ਆਪਾਂ ਇੱਕ ਪਰਿਵਾਰ ਆ, ਜਦੋਂ ਪਰਿਵਾਰ ਦੇ ਕਿਸੇ ਜੀਅ ਤੇ ਕੋਈ ਮੁਸ਼ਕਲ ਆਉਂਦੀ ਆ ਤੇ ਆਪਾਂ ਕੋਈ ਵੀ ਕੰਮ ਛੱਡ ਕੇ ਚਲੇ ਜਾਂਦੇ ਆ ਨਾ ਉਹਦੇ ਨਾਲ। ਸੋ ਇਸੇ ਤਰ੍ਹਾਂ ਹੀ ਇਹ ਪਰਿਵਾਰ ਆ, ਜਦੋਂ ਕੋਈ ਮੁਸ਼ਕਲ ਆਉਂਦੀ ਆ, ਕੋਈ ਕੰਮ ਕਾਰ ਹੋਵੇ, ਰੋਜ਼ ਰੋਜ਼ ਤੁਹਾਨੂੰ ਤੰਗ ਨਹੀਂ ਕੀਤਾ ਜਾਊਗਾ, ਪਰ ਜਦੋਂ ਮੈਸੇਜ ਪ੍ਰਧਾਨ ਜੀ ਲਾਉਣਗੇ, ਉਦੋਂ ਤੁਹਾਡਾ ਫਰਜ਼ ਆ ਭਾਈ ਝੰਡਾ ਡੰਡਾ ਲੈ ਕੇ ਆ ਜਾਣਾ। ਔਰ ਇੱਕ ਮੈਂ ਪਰਮਾਤਮਾ ਦੀ ਗੱਲ ਦੱਸਦਾ, ਹੁਣ ਆਹ ਵੀਰ ਬੈਠਾ ਫਿਲਪਸ, ਹੁਣ ਇਹਨੂੰ ਕਈ ਲੋਕ ਫਿਲਪਸ ਕਹਿੰਦੇ, ਕਈ ਕਹਿੰਦੇ ਪਿੱਪੀ, ਮਾਤਾ ਇਹਨੂੰ ਸੋਹਣਾ ਕਹਿੰਦੀ ਹੋਣੀ ਆ ਤੇ ਜਿਹੜੀ ਇਹਦੀ ਘਰ ਵਾਲੀ ਉਹ ਮੋਹਣਾ ਕਹਿੰਦੀ ਹੋਣੀ, ਪਰ ਬੰਦਾ ਤਾਂ ਇੱਕ ਹੀ ਹੈ ਨਾ। ਉਵੇਂ ਹੀ ਪਰਮਾਤਮਾ ਇੱਕ ਆ, ਨਾਂ ਵੱਖਰੇ ਵੱਖਰੇ ਆ। ਸੋ ਬੰਦਾ ਇੱਕ ਆ ਤੇ ਉਵੇਂ ਹੀ ਪਰਮਾਤਮਾ ਇੱਕ ਆ ਤੇ ਨਾਂ ਵੱਖਰੇ ਵੱਖਰੇ। ਸੋ ਇਸ ਕਰਕੇ ਤੁਸੀਂ ਸਾਰੇ ਹੀ ਭਰਾ ਸਤਿਕਾਰਯੋਗ, ਅਸੀਂ ਮੋਢੇ ਨਾਲ ਮੋਢਾ ਲਾ ਕੇ ਹਮੇਸ਼ਾ ਤੁਹਾਡੇ ਨਾਲ ਖੜ੍ਹੇ ਆ। ਹੁਣ ਮੈਂ ਕਿਸਾਨ ਸੰਘਰਸ਼ ਕਮੇਟੀ ਪੰਜਾਬ ਦੇ ਸੂਬਾ ਜਨਰਲ ਸਕੱਤਰ ਸਰਦਾਰ ਸੁਖਦੇਵ ਸਿੰਘ ਰਾਈਆਂ ਵਾਲਾ, ਉਹਨਾਂ ਨੂੰ ਬੇਨਤੀ ਕਰਦਾ ਕਿ ਆਪ ਜੀ ਦੀ ਅਗਵਾਈ ਦੇ ਵਿੱਚ ਔਰ ਪਾਸਟਰ ਬਲਦੇਵ ਸਿੰਘ ਐਮਸੀ ਦੀ ਅਗਵਾਈ ਵਿੱਚ ਪਰਿਵਾਰ ਦੇ ਵਿੱਚ ਵਾਧਾ ਕਰੋ ਔਰ ਜਿਹੜੇ ਵੀਰ ਸ਼ਾਮਲ ਹੋਣਾ ਚਾਹੁੰਦੇ ਆ, ਉਹ ਵਾਰੀ-ਵਾਰੀ ਲਿਖਦਾ ਜੀ, ਉਹ ਵਾਰੀ ਚਲਾਇਆ ਜੀ ਮਾੜਾ ਜਿਹਾ। ਹੈਲੋ, ਹੈਲੋ। ਔਰ ਉਹ ਵਾਰੀ-ਵਾਰੀ ਇੱਕ ਇੱਕ ਕਰਕੇ ਮੇਰਾ ਵੀਰ।
2 ਮਿੰਟ।
ਮੈਂ ਇੱਕ ਮਿੰਟ ਰੁਕ ਜਾਓ। ਹਾਂਜੀ, ਠੀਕ ਹੈ ਜੀ, ਬੋਲੋ ਬਸ।
ਸੋ ਮੈਂ ਸਭ ਤੋਂ ਪਹਿਲਾਂ ਕਿ ਸਾਡੇ ਗੁਆਂਢ ਹੀ ਸਮਝੋ ਮਖੂ ਜੇ ਰਾਈਆਂ ਵਾਲੇ ਤੋਂ ਵੀਰ ਨੇ, ਮੈਂ ਇਹਨਾਂ ਨੂੰ ਇੱਕ ਬੇਨਤੀ ਥੋੜ੍ਹੀ ਜਿਹੀ ਰਹਿ ਗਿਆ ਸੀ ਬੋਲਣ ਨੂੰ ਕਿ ਸਾਡੇ ਇਹ ਮਖੂ ਦੇ ਕਿ ਸਾਡੇ ਆਗਿਆਕਾਰ ਏ, ਸਾਡੀ ਜਿਹੜੀ ਲੀਡ ਕਰ ਰਹੇ ਨੇ। ਮੈਂ ਬੇਨਤੀ ਕਰਦਾ ਕਿ ਸਾਡੇ ਜਿਹੜੇ ਕ੍ਰਿਸਚਨ ਭਾਈਚਾਰੇ ਤੇ ਹਮਲੇ